ਪਟਿਆਲਾ ਦਾ colonel case ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਸ ਤਰ੍ਹਾਂ ਦੀ ਘਟਨਾ ਇਹ ਪਹਿਲੀ ਨਹੀਂ ਹੈ। ਇਸ ਤਰ੍ਹਾਂ ਉੱਨੀ ਸੌ ਬਾਨਵੇਂ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਵੀ ਹੋਇਆ ਸੀ। Chandigarh ਦੇ ਤਤਕਾਲੀ ਐਸਐਸਪੀ ਉਸ ਵੇਲੇ sumedh saini ਸਨ, ਜਦੋਂ ਇੱਕ Lieutenant Colonel ਦੇ ਨਾਲ ਉਹਨਾਂ ਦਾ ਪੇਚਾ ਪੈ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਕੀ ਖਮਿਆਜੇ ਭੁਗਤਣੇ ਪਏ ਸੀ। ਹੁਣ ਵੀ ਪੁਲਿਸ ਦੀ ਕਾਫੀ ਬਦਨਾਮੀ ਹੋ ਰਹੀ ਹੈ ਕਿ ਪੁਲਿਸ ਨੇ ਇੱਕ ਸਰਵਿੰਗ ਕਰਨਲ ਦੇ ਨਾਲ ਜਿਹੜੀ ਧੱਕੇਸ਼ਾਹੀ ਕੀਤੀ ਹੈ, ਉਸ ਦਾ ਇਨਸਾਫ ਲੈਣ ਲਈ ਪਰਿਵਾਰ ਵੀ ਦੁਹਾਈ ਦੇ ਰਿਹਾ ਹੈ। ਸੇਵਾ ਮੁਕਤ ਹੋ ਚੁੱਕੇ ਤੇ ਸੇਵਾ ਕਾਲ ਦੇ ਵਿੱਚ ਹਾਜ਼ਰ ਆਰਮੀ ਅਫਸਰਾਂ ਦੇ ਵੱਲੋਂ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਹੈ ਕਿ ਜਿਹੜੇ ਨਾਮਜ਼ਦ ਕੀਤੇ ਜਾਣ, ਐਫ ਆਈ ਆਰ ਵੀ ਕਮਜ਼ੋਰ ਦਰਜ ਕੀਤੀ ਗਈ ਹੈ ਔਰ ਉਲਟਾ ਕਸੂਰ ਐਫ ਆਈ ਆਰ ਦੇ ਵਿੱਚ ਕਰਨਲ ਦਾ ਹੀ ਕੱਢਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀ ਇੱਕ ਘਟਨਾ ਹੂਬਹੂ ਜਿਹੜੀ ਕਿ ਉੱਨੀ ਸੌ ਬਾਨਵੇਂ ਮਹੀਨੇ ਦੀ ਸਾਲ ਦੀ ਅਕਤੂਬਰ ਮਹੀਨੇ ਦੀ ਵਾਪਰੀ ਸੀ, ਉਸ ਦੇ ਬਾਰੇ ਦਾ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਕੀ ਕਹਿੰਦੀ ਹੈ, ਜਿਸ ਦੇ ਵਿੱਚ ਸੀਨੀਅਰ ਪੱਤਰਕਾਰ ਮਾਨ ਅਮਨ ਸਿੰਘ ਸ਼ੀਨਾ ਦੀ ਰਿਪੋਰਟ ਹੈ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਪਟਿਆਲਾ ਦੇ ਵਿੱਚ ਜਿਵੇਂ ਤਿੰਨ ਪੰਜਾਬ ਪੁਲਿਸ ਇੰਸਪੈਕਟਰਾਂ ਤੇ ਨੌਂ ਹੋਰ ਕਰਮਚਾਰੀਆਂ ਦੁਆਰਾ ਭਾਰਤੀ ਫੌਜ ਦੇ ਇੱਕ ਕਰਨਲ ਤੇ ਉਸ ਦੇ ਪੁੱਤਰ ਤੇ ਹਮਲਾ ਜਿਹੜਾ ਉਹ ਉੱਨੀ ਸੌ ਬਾਨਵੇਂ ਦੇ ਵਿੱਚ Chandigarh ਦੇ ਤਤਕਾਲੀ ਐਸਐਸਪੀ sumedh Singh Saini ਦੁਆਰਾ ਇੱਕ ਸੇਵਾ ਮੁਕਤ Lieutenant Colonel ਦੇ ਹਮਲੇ ਦੀ ਨਾਲ ਬਿਲਕੁਲ ਮਿਲਦਾ ਜੁਲਦਾ ਹੈ, ਉਸੇ ਤਰ੍ਹਾਂ ਦਾ ਧਿਆਨ ਖਿੱਚਦਾ ਹੈ। ਉੱਨੀ ਸੌ ਬਾਨਵੇਂ ਦੇ ਕੇਸ ਵਿੱਚ ਫੌਜ ਤੇ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਦੇ ਬਿਲਕੁਲ ਉਲਟ ਤੇਰਾਂ ਮਾਰਚ ਦੇਰ ਰਾਤ ਨੂੰ ਵਾਪਰੀ ਘਟਨਾ ਦੇ ਮੁਲਜ਼ਮ ਪੁਲਿਸ ਮੁਲਾਜ਼ਮਾਂ ਦਾ ਨਾਂ ਐਫ ਆਈ ਆਰ ਵਿੱਚ ਦਰਜ ਨਹੀਂ ਕੀਤਾ ਗਿਆ। ਪੰਜਾਬ ਪੁਲਿਸ ਨੇ ਜਿਹੜਾ ਕਿ ਤੇਰਾਂ ਤੇ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਨੂੰ ਇੱਕ ਕਰਨਲ ਦੇ ਨਾਲ ਜੋ ਜੋ ਕੁਝ ਕੀਤਾ, ਉਸ ਦੀ ਸੀਸੀਟੀਵੀ ਫੁਟੇਜ ਵੀ ਵਾਇਰਲ ਹੋ ਗਈ ਸੀ ਔਰ ਉਸ ਤੋਂ ਬਾਅਦ ਫੌਜ ਦੇ ਪੱਛਮੀ ਕਮਾਂਡ ਹੈੱਡਕੁਆਰਟਰ ਨੇ ਹਮਲੇ ਦੀ ਪੰਜਾਬ ਪੁਲਿਸ ਦੀ ਜਾਂਚ ਨੂੰ ਸਵੀਕਾਰ ਕਰਦੇ ਹੋਏ ਇੱਕ ਬਿਆਨ ਦੁਬਾਰਾ ਜਾਰੀ ਕੀਤਾ। ਪਰ ਇਸ ਸਾਰੇ ਮਾਮਲੇ ਦੇ ਵਿੱਚ ਜਿਹੜੇ ਆਰਮੀ ਅਫਸਰ ਸੀ, ਉਹ ਸਾਰੇ ਭਾਈਚਾਰਿਆਂ ਨੇ ਦੋਸ਼ ਲਾਇਆ ਕਿ ਕਿਸੇ ਵੀ ਸੀਨੀਅਰ ਫੌਜੀ ਅਧਿਕਾਰੀ ਨੇ ਇਸ ਘਟਨਾ ਦੀ ਜਨਤਕ ਤੌਰ ਤੇ ਜਿਹੜੀ ਨਿੰਦਾ ਨਹੀਂ ਕੀਤੀ, ਨਾ ਹੀ ਤੇ ਜਿਹੜੀ ਹੈ ਜਾਂਚ ਦੀ ਮੰਗ ਕੀਤੀ। ਪਰ ਰਿਕਾਰਡ ਤੋਂ ਬਾਹਰ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਪੱਛਮੀ ਕਮਾਂਡ ਦੇ ਫੌਜੀ ਅਫਸਰਾਂ ਨੇ ਸੰਕੇਤ ਦਿੱਤਾ ਕਿ ਫੌਜ ਨੇ ਇਸ ਦੇ ਉੱਤੇ ਸਖਤ ਰੁਖ ਅਪਣਾਉਂਦਿਆਂ ਹੋਇਆਂ ਕਿਹਾ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਕਰਨਲ ਅਤੇ ਉਸ ਦੇ ਪੁੱਤਰ ਤੇ ਕਥਿਤ ਤੌਰ ਤੇ ਬੇਸਬਾਲ ਬੈਟਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਹਮਲਾ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਵਿਰੁੱਧ ਤੁਰੰਤ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ ਗਈ। ਮੰਗ ਕੀਤੀ ਜਾ ਰਹੀ ਹੈ, ਪੁਲਿਸ ਹੈੱਡਕੁਆਰਟਰ ਵੀ ਪਰਿਵਾਰ ਆਉਂਦਾ ਹੈ, ਪਰ ਗੱਲ ਨਹੀਂ ਬਣੀ, ਨਹੀਂ ਸੁਣੀ ਗਈ। ਇਸੇ ਕਰਕੇ ਰਾਜਪਾਲ ਨੂੰ ਮਿਲਣ ਦਾ ਵੀ ਸਮਾਂ ਮੰਗਿਆ ਗਿਆ ਤੇ ਉਹਨਾਂ ਨਾਲ ਵੀ ਮੁਲਾਕਾਤ ਹੋਵੇਗੀ। ਇਸੇ ਤਰ੍ਹਾਂ ਵੱਖੋ ਵੱਖਰੇ ਥਾਵਾਂ ਤੇ ਸਮੂਹ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਅਫਸਰ ਨੇ, ਆਰਮੀ ਅਫਸਰ ਚਾਹੇ ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਨੇ ਆਪਣੇ ਪੱਧਰ ਤੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪਣੇ ਨੇ, ਜਿਹੜੇ ਕਿ ਰਾਸ਼ਟਰਪਤੀ ਦੇਸ਼ ਦੇ ਨੇ, ਉਹਨਾਂ ਨੂੰ ਸੰਬੋਧਨ ਹੁੰਦਿਆਂ ਹੋਇਆਂ ਲਿਖਣਾ ਹੈ ਕਿ ਸਾਡੇ ਦੇਸ਼ ਦੇ ਫੌਜੀਆਂ ਦੀ, ਅਫਸਰਾਂ ਦੀ ਰੱਖਿਆ ਦੇ ਲਈ ਕਾਨੂੰਨ ਬਣਾਇਆ ਜਾਵੇ, ਯਕੀਨੀ ਕੀਤੀ ਜਾਵੇ ਉਹਨਾਂ ਦੀ ਸੁਰੱਖਿਆ, ਕਿਉਂਕਿ ਦੇਸ਼ ਦੇ ਉੱਤੇ ਜਦੋਂ ਅਸੀਂ ਸਾਰੇ ਦੇਸ਼ ਦੀ ਸੁਰੱਖਿਆ ਦੇ ਲਈ ਲੜਦੇ ਹਾਂ ਤਾਂ ਫਿਰ ਜਿਹੜੇ ਸਾਡੇ ਦੁਸ਼ਮਣ ਦੇਸ਼ ਨੇ ਉਹਨਾਂ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਜਾਵੇਗਾ ਕਿ ਇਹਨਾਂ ਦਾ ਤਾਂ ਆਪਣੀ ਦੇਸ਼ ਦੇ ਵਿੱਚ ਹੀ ਸਟੇਟ ਪੁਲਿਸ ਹੈ ਜਿਹੜੀ, ਉਸ ਦੇ ਵਿੱਚ ਹੀ ਆਰਮੀ ਦੇ ਅਫਸਰਾਂ ਦੀ ਇੱਜ਼ਤ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਔਰ ਇਸ ਮਾਮਲੇ ਦੇ ਵਿੱਚ ਜਿਹੜੀ ਵੈਸਟਰਨ ਕਮਾਂਡ ਹੈ, ਉਹਨਾਂ ਨੇ ਵੀ ਇਸ ਮਸਲੇ ਦੇ ਵਿੱਚ ਸਖਤ ਕਾਰਵਾਈ ਦੀ ਘਾਟ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਕਿਹਾ ਕਿ ਹੁਣ ਇਸ ਮਸਲੇ ਦੇ ਵਿੱਚ ਧਰਨੇ ਵੀ ਦਿੱਤੇ ਜਾ ਸਕਦੇ ਨੇ, ਕਿਉਂਕਿ ਆਮ ਲੋਕਾਂ ਦੀ ਆਵਾਜ਼ ਉੱਠ ਰਹੀ ਹੈ। ਹਾਲਾਂਕਿ ਵੈਸਟਰਨ ਕਮਾਂਡ ਨੇ ਵੀ ਨੋਟਿਸ ਲਿਆ ਇਸ ਦਾ ਔਰ ਇਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਰਾਜ ਸਰਕਾਰ ਤੇ ਪੁਲਿਸ ਨੂੰ ਸਖਤ ਸ਼ਬਦਾਂ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਕਾਨੂੰਨ ਨੂੰ ਆਪਣੀ ਦਿਸ਼ਾ ਦੇ ਵਿੱਚ ਕਾਰਵਾਈ ਕਰਨੀ ਚਾਹੀਦੀ ਹੈ, ਕਾਨੂੰਨ ਨੂੰ ਧਿਆਨ ਦੇ ਵਿੱਚ ਰੱਖ ਕੇ, ਨਹੀਂ ਤਾਂ ਫਿਰ ਅਸੀਂ ਯਕੀਨੀ ਬਣਾਵਾਂਗੇ ਇਸ ਮਸਲੇ ਨੂੰ ਇੱਕ ਤਰਕਪੂਰਨ ਸਿੱਟੇ ਦੇ ਉੱਤੇ ਪਹੁੰਚਾ ਦੇਵਾਂਗੇ, ਇੱਕ ਸਹੀ ਜਿਹੜਾ ਇਹਦਾ ਰਿਜ਼ਲਟ ਨਿਕਲਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਜਿਹੜੀ ਕਿ ਅਕਤੂਬਰ ਉੱਨੀ ਸੌ ਬਾਨਵੇਂ ਦੀ ਘਟਨਾ ਸੀ, ਉਸ ਦੇ ਵਿੱਚ ਇੱਕ ਜਿਹੜੇ ਬ੍ਰਿਗੇਡੀਅਰ ਅਸ਼ੋਕ ਚਾਕੀ ਤੇ D I G N S Aulakh ਦੁਆਰਾ ਇਸ ਘਟਨਾ ਦੀ ਇੱਕ ਸਾਂਝੀ ਜਾਂਚ ਕੀਤੀ ਗਈ ਸੀ, ਜਿੱਥੇ ਚੰਡੀਗੜ੍ਹ ਦੇ ਤਤਕਾਲੀ ਐਸਐਸਪੀ Sumedh Saini ਨੇ Lieutenant Colonel ਰਵੀ ਵਤਸ ਵਾਟਸ ਦੀ ਜਿਹੜੀ ਨਿੰਦਾ, ਉਸ ਕੇਸ ਦੀ ਨਿੰਦਾ ਕੀਤੀ ਸੀ, ਜੋ ਕਿ ਲੇਹ ਦੇ ਵਿੱਚ ਆਪਣੀ ਪੋਸਟਿੰਗ ਤੋਂ ਛੁੱਟੀ ਤੇ ਸੀ, ਚੰਡੀਗੜ੍ਹ ਦੇ ਸੈਕਟਰ ਸੱਤ ਵਿੱਚ ਆਪਣੀ ਰਿਹਾਇਸ਼ ਤੇ ਸੀ, ਜਾਂਚ ਕਰਨ ਲਈ ਬਾਹਰ ਨਿਕਲਿਆ, ਗੇਟ ਤੋਂ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਇਹ ਗੋਲੀਆਂ ਸੈਣੀ ਦੇ ਬਾਡੀਗਾਰਡ ਤੇ ਹੈੱਡ ਕਾਂਸਟੇਬਲ ਰਾਜਕੁਮਾਰ ਦੇ ਤੇ ਸੰਭਾਵੀ ਅੱਤਵਾਦੀ ਹਮਲੇ ਨਾਲ ਸੰਬੰਧਿਤ ਸਨ। ਇਸ ਹੰਗਾਮੇ ਦੌਰਾਨ ਸਿਵਲੀਅਨ ਕੱਪੜਿਆਂ ਵਿੱਚ ਜਿਹੜੇ ਆਏ ਵਾਟਸ ਦਾ ਸੈਣੀ ਅਤੇ ਉਹਨਾਂ ਦੀ ਸੁਰੱਖਿਆ ਟੀਮ ਨਾਲ ਸਾਹਮਣਾ ਹੋ ਗਿਆ, ਤਾਂ ਉਸ ਤੋਂ ਬਾਅਦ ਫਿਰ ਸਥਿਤੀ ਜਿਹੜੀ ਆ ਹੋਰ ਤਣਾਅਪੂਰਨ ਬਣਦੀ। ਉਸ ਸਮੇਂ ਦੀਆਂ ਰਿਪੋਰਟਾਂ ਵਿੱਚ ਕਿਹਾ ਗਿਆ ਸੀ ਕਿ ਇੱਕ ਝਗੜਾ ਹੋਇਆ ਸੀ, ਜਿਸ ਦੇ ਵਿੱਚ ਉਹ ਇਲਾਕਾ ਖਾਲੀ ਕਰਨ ਨੂੰ ਕਿਹਾ ਗਿਆ ਸੀ, ਜਿਸ ਨੂੰ ਆਰਮੀ ਅਫਸਰ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਐਸਐਸਪੀ ਅਤੇ ਉਸ ਦੇ ਸੁਰੱਖਿਆ ਕਰਮਚਾਰੀਆਂ ਨੇ ਫੌਜ ਦੇ ਅਧਿਕਾਰੀਆਂ ਦੇ ਉੱਤੇ ਹੀ ਜਿਹੜੀ ਹੈ ਉਹ ਬਹਿਸ ਹੋ ਜਾਂਦੀ ਹੈ, ਇੱਕ ਦੂਜੇ ਨਾਲ ਹੱਥੋਂ ਪਾਈ ਵੀ ਹੁੰਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਦਲੀਲ ਦਿੱਤੀ ਕਿ Lieutenant Colonel ਸਿਵਲ ਕੱਪੜਿਆਂ ਵਿੱਚ ਸੀ ਤੇ ਉਸਨੇ ਆਪਣੀ ਪਛਾਣ ਨਹੀਂ ਸੀ ਦੱਸੀ। ਇੱਕ ਵਾਰ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਵੀ ਆਪਣੀ ਪਛਾਣ ਸਥਾਪਿਤ ਕੀਤੀ, ਉਸ ਨਾਲ ਉਹਨਾਂ ਦੀ ਜਿਹੜੀ ਇੱਜ਼ਤ ਦੇ ਉੱਤੇ ਜਾਂ ਉਹਨਾਂ ਦੀ ਵਰਦੀ ਦੇ ਉੱਤੇ ਇਸ ਤਰ੍ਹਾਂ ਪੇਚਾ ਪੈਂਦਾ ਤੇ ਉਹ ਬੜੇ ਸਵਾਲ ਵੱਡੇ ਖੜੇ ਕਰ ਗਿਆ ਸੀ, ਜਿਸ ਕਰਕੇ ਇਹ ਮਾਮਲਾ ਬਹੁਤ ਜ਼ਿਆਦਾ ਤੂਲ ਫੜ ਗਿਆ। ਉਸ ਤੋਂ ਬਾਅਦ ਪੁਲਿਸ ਦੇ ਵਿਚਕਾਰ ਜਿਹੜਾ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਐਸਐਸਪੀ ਸਨ ਉਸ ਵੇਲੇ ਦੇ, ਉਹਨਾਂ ਨੇ ਫਿਰ Lieutenant Colonel ਨੂੰ ਹਿਰਾਸਤ ਵਿੱਚ ਵੀ ਲੈ ਲਿਆ ਸੀ ਔਰ ਰਾਤ ਨੂੰ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਵੀ ਰੱਖਿਆ ਗਿਆ ਸੀ। ਇਸ ਕਾਰਵਾਈ ਨੂੰ ਬਾਅਦ ਵਿੱਚ ਗੈਰ ਕਾਨੂੰਨੀ ਮੰਨਿਆ ਗਿਆ। ਇਸ ਘਟਨਾ ਨੇ ਫੌਜ ਦੇ ਅੰਦਰ ਗੁੱਸੇ ਨੂੰ ਬਹੁਤ ਜ਼ਿਆਦਾ ਭੜਕਾਇਆ ਸੀ, ਜਿਸ ਨੇ ਇਸ ਨੂੰ ਇਸ ਦੇ ਇੱਕ ਅਧਿਕਾਰੀ ਦੇ ਖਿਲਾਫ ਪੁਲਿਸ ਦੁਆਰਾ ਇੱਕ ਬਹੁਤ ਜ਼ਿਆਦਾ ਤਿੱਖੀ ਕਾਰਵਾਈ ਵਜੋਂ ਦੇਖਿਆ ਗਿਆ ਹੈ। ਆਰਮੀ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਇੱਕ ਮਹੱਤਵਪੂਰਨ ਜਿਹੜੀ ਉਦੋਂ ਘਟਨਾ ਸੀ, ਟਕਰਾਅ ਵੱਧ ਗਿਆ ਸੀ ਬਹੁਤ ਜ਼ਿਆਦਾ। ਫੌਜ ਨੇ ਪੰਜਾਬ ਵਿੱਚ ਆਪਣੇ ਕਰਮਚਾਰੀਆਂ ਦੇ ਖਿਲਾਫ ਕਥਿਤ ਪੁਲਿਸ ਇਸ ਤਰ੍ਹਾਂ ਦੀਆਂ ਹਵਾਲੇ ਦਿੰਦੇ ਹੋਏ ਸਖਤ ਵਿਰੋਧ ਵੀ ਦਰਜ ਕਰਵਾਏ ਸਨ ਔਰ ਜਿੱਥੇ ਅੱਤਵਾਦ ਦਾ ਮੁਕਾਬਲਾ ਕਰਨ ਵਿੱਚ ਸਹਾਇਤਾ ਲਈ ਫੌਜੀ ਬਲਾਂ ਨੂੰ ਤੈਨਾਤ ਕੀਤਾ ਗਿਆ ਸੀ। ਲੈਫਟੀਨੈਂਟ ਜਨਰਲ ਬਿਪਿਨ ਚੰਦਰ ਜੋਸ਼ੀ, ਜੋ ਕਿ ਬਾਅਦ ਵਿੱਚ ਫੌਜ ਦੇ ਮੁਖੀ ਵੀ ਬਣੇ, ਉਸ ਸਮੇਂ ਪੱਛਮੀ ਫੌਜ ਦੇ ਕਮਾਂਡਰ ਸਨ। ਉਹਨਾਂ ਨੇ ਇਸ ਮੁੱਦੇ ਤੇ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਤੇ ਰਾਜਪਾਲ ਸੁਰਿੰਦਰ ਨਾਥ ਨਾਲ ਗੱਲਬਾਤ ਵੀ ਕੀਤੀ ਸੀ। ਵਧਦੇ ਦਬਾਅ ਤੋਂ ਬਾਅਦ ਰਾਜਪਾਲ ਨਾਥ ਦੁਆਰਾ ਇੱਕ ਡੀਆਈਜੀ ਅਤੇ ਇੱਕ ਬ੍ਰਿਗੇਡੀਅਰ ਨੂੰ ਸ਼ਾਮਲ ਕਰਕੇ ਇੱਕ ਸਾਂਝੀ ਜਾਂਚ ਕਰਨ ਦੇ ਆਦੇਸ਼ ਵੀ ਦੇ ਦਿੱਤੇ ਸਨ। ਇਸ ਘਟਨਾ ਤੋਂ ਬਾਅਦ ਸੈਣੀ ਨੂੰ ਉੱਨੀ ਸੌ ਤਰਾਨਵੇਂ ਦੇ ਸ਼ੁਰੂ ਵਿੱਚ ਚੰਡੀਗੜ੍ਹ ਦੇ ਐਸਐਸਪੀ ਦੇ ਅਹੁਦੇ ਤੋਂ ਹਟਾ ਵੀ ਦਿੱਤਾ ਗਿਆ ਸੀ, ਕਿਉਂਕਿ ਐਸਐਸਪੀ ਦੇ ਖਿਲਾਫ ਕਾਰਵਾਈ ਹੁੰਦੀ ਹੈ। ਬ੍ਰਿਗੇਡੀਅਰ ਰੈਂਕ ਦਾ ਇੱਕ ਅਧਿਕਾਰੀ ਤੇ ਇੱਕ ਪੁਲਿਸ ਦਾ ਵੱਡਾ ਅਧਿਕਾਰੀ, ਦੋਨਾਂ ਨੂੰ ਜਾਂਚ ਕਮੇਟੀ ਦੇ ਵਿੱਚ ਪਾਇਆ ਗਿਆ ਤੇ ਬਾਅਦ ਵਿੱਚ ਉੱਨੀ ਸੌ ਤਰਾਨਵੇਂ ਵਿੱਚ ਉਹਨਾਂ ਨੂੰ ਐਸਐਸਪੀ ਦੇ ਅਹੁਦੇ ਤੋਂ ਹੱਥ ਧੋਣਾ ਪੈ ਗਿਆ ਸੀ sumedh saini ਨੂੰ, ਔਰ ਉਸ ਨੂੰ ਬਾਅਦ ਵਿੱਚ ਜਿਹੜਾ ਕੀ ਹੈ ਪੰਜਾਬ ਦੇ ਵਾਪਸ ਕਾਡਰ ਦੇ ਵਿੱਚ ਭੇਜ ਦਿੱਤਾ ਗਿਆ ਸੀ। ਔਰ ਸੈਣੀ ਨੂੰ ਆਲ ਇੰਡੀਆ ਸਰਵਿਸਿਜ਼ ਅਨੁਸ਼ਾਸਨ ਤੇ ਅਪੀਲ ਨਿਯਮ ਉੱਨੀ ਸੌ ਉਣਹੱਤਰ ਦੇ ਨਿਯਮ ਦਸ ਦੇ ਤਹਿਤ ਚਾਰਜ ਸ਼ੀਟ ਤੱਕ ਵੀ ਕੀਤਾ ਗਿਆ ਸੀ। ਉਸ ਵੇਲੇ ਇੱਕ Lieutenant Colonel ਦੇ ਨਾਲ ਚੰਡੀਗੜ੍ਹ ਪੁਲਿਸ ਵੱਲੋਂ ਜਿਸ ਤਰ੍ਹਾਂ ਦਾ ਵਤੀਰਾ ਵਰਤਾਓ ਕੀਤਾ ਗਿਆ, ਉਸ ਘਟਨਾ ਦੇ ਕਰਕੇ ਐਸਐਸਪੀ ਨੂੰ ਆਪਣੀ ਕੁਰਸੀ ਤੱਕ ਖੋਹਣੀ ਪਈ ਔਰ ਉਹਨਾਂ ਨੂੰ ਦੇ ਖਿਲਾਫ ਜਿਹੜੀ ਹੈ ਅਨੁਸ਼ਾਸਨੀ ਕਾਰਵਾਈ ਕਰਨ ਦੀਆਂ ਗੱਲਾਂ ਵੀ ਹੋਈਆਂ ਸੀ, ਉਹਨਾਂ ਨੂੰ ਚਾਰਜ ਸ਼ੀਟ ਤੱਕ ਕੀਤਾ ਗਿਆ ਸੀ। ਉਸ ਹਮਲੇ ਦੇ ਵਿੱਚ ਜਾਂ ਉਸ ਟਕਰਾਅ ਦੇ ਵਿੱਚ ਤਿੰਨ ਹੋਰ ਕਾਂਸਟੇਬਲਾਂ ਨੂੰ ਸਸਪੈਂਡ ਤੱਕ ਕੀਤਾ ਗਿਆ ਸੀ, ਉਹਨਾਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਵੀ ਸ਼ੁਰੂ ਕੀਤੀ ਗਈ ਸੀ। ਇਸ ਘਟਨਾ ਨੇ ਫੌਜ ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਜਿਹੜਾ ਪੈਦਾ ਕੀਤਾ ਸੀ। ਇਸ ਨੂੰ ਉਸਦੇ ਇੱਕ ਅਧਿਕਾਰੀ ਦੇ ਖਿਲਾਫ ਪੁਲਿਸ ਦੁਆਰਾ ਇੱਕ ਬਹੁਤ ਜ਼ਿਆਦਾ ਤਿੱਖੀ ਕਾਰਵਾਈ ਵਜੋਂ ਜਿਹੜਾ ਆ ਉਹ ਦੇਖਿਆ ਗਿਆ। ਇਸੇ ਕਰਕੇ ਆਰਮੀ ਤੇ ਚੰਡੀਗੜ੍ਹ ਪੁਲਿਸ ਵਿਚਕਾਰ ਇਸ ਨੂੰ ਇੱਕ ਵੱਡੀ ਘਟਨਾ ਮੰਨਿਆ ਗਿਆ। ਉਸ ਵੇਲੇ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਫੌਜ ਨੇ ਕਈ ਪਹਿਲਾਂ ਦੀਆਂ ਉਦਾਹਰਨਾਂ ਦਾ ਹਵਾਲਾ ਦਿੰਦੇ ਹੋਏ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਹੁਣ ਦਰਜ ਕਰਾਇਆ। ਪੰਜਾਬ ਵਿੱਚ ਇਸ ਦੇ ਕਰਮਚਾਰੀਆਂ ਦੇ ਖਿਲਾਫ ਪੁਲਿਸ ਦੀ ਉੱਚ ਪੱਧਰੀ ਜਾਂਚ ਕਰਨ ਦਾ ਜਿਹੜਾ ਮੰਗ ਵੀ ਕੀਤੀ ਗਈ ਹੈ, ਹੁਣ ਵੀ ਕੀਤੀ ਜਾ ਰਹੀ ਹੈ, ਉਦੋਂ ਵੀ ਕੀਤੀ ਗਈ ਸੀ। ਤੇ ਲੈਫਟੀਨੈਂਟ ਜਨਰਲ ਬਿਪਨ ਚੰਦਰ ਜੋਸ਼ੀ, ਜੋ ਕਿ ਬਾਅਦ ਵਿੱਚ ਫੌਜ ਦੇ ਮੁਖੀ ਬਣੇ, ਉਸ ਸਮੇਂ ਪੱਛਮੀ ਫੌਜ ਦੇ ਕਮਾਂਡਰ ਸੀ, ਤੇ ਫਿਰ ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਤੇ ਰਾਜਪਾਲ ਸੁਰਿੰਦਰਨਾਥ ਨਾਲ ਨਿੱਜੀ ਤੌਰ ਤੇ ਗੱਲਬਾਤ ਕੀਤੀ ਜਾਣੀ ਚਾਹੀਦੀ ਹੈ, ਤੇ ਉਹਨਾਂ ਨੇ ਕੀਤੀ ਵੀ। ਤੇ ਉਹ ਸਾਰੇ ਮਸਲੇ ਦੇ ਵਿੱਚ ਫਿਰ ਉਹ ਸੈਣੀ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਤੇ ਨਤੀਜਾ ਇਹ ਪਹੁੰਚਿਆ ਸੀ ਕਿ ਉਦੋਂ ਫਿਰ ਪੁਲਿਸ ਨੂੰ ਖਮਿਆਜੇ ਭੁਗਤਣੇ ਪਏ ਸੀ ਟਕਰਾਅ ਪੈਦਾ ਕਰਨ ਦੇ ਨਾਲ। ਤੇ ਹੁਣ ਇੱਕ ਪੁਲਿਸ ਦੇ ਸਰਵਿੰਗ ਕਰਨਲ ਦੇ ਨਾਲ ਜਿਹੜੀ ਜ਼ਿਆਦਤੀ ਹੋਈ ਹੈ, ਵਧੀਕੀ ਹੋਈ ਹੈ, ਤੇ ਅਜਿਹੀਆਂ ਘਟਨਾਵਾਂ ਨੂੰ, ਪੁਰਾਣੀਆਂ ਉਦਾਹਰਨਾਂ ਨੂੰ ਜੋੜ ਕੇ ਵੇਖਿਆ ਜਾ ਰਿਹਾ ਕਿ ਜੇਕਰ ਉਸ ਵੇਲੇ ਪੁਲਿਸ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਸਖਤ ਤੋਂ ਸਖਤ, ਤਾਂ ਹੁਣ ਤਾਂ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ, ਜੇਕਰ ਉਸ ਵਕਤ ਉਦੋਂ ਦੇ ਐਸਐਸਪੀ ਨੂੰ ਖਮਿਆਜੇ ਭੁਗਤਣੇ ਪੈ ਸਕਦੇ ਨੇ, ਤੇ ਹੁਣ ਇੰਸਪੈਕਟਰਾਂ ਨੂੰ ਕਿਉਂ ਬਚਾਇਆ ਜਾ ਰਿਹਾ, ਉਹਨਾਂ ਦੇ ਐਫ ਆਈ ਆਰ ਵਿੱਚ ਨਾਮ ਤੱਕ ਨਾਮਜ਼ਦ ਕਿਉਂ ਨਹੀਂ ਕੀਤੇ ਗਏ? ਅਜਿਹੀਆਂ ਘਟਨਾਵਾਂ ਨੂੰ ਜੋੜ ਕੇ ਵੇਖਿਆ ਜਾ ਰਿਹਾ। ਹੁਣ ਉਹ ਘਟਨਾ ਦੱਸਦੀ ਹੈ ਕਿ ਉਸ ਵਕਤ ਦੇ ਜਿਹੜੇ ਮੁੱਖ ਮੰਤਰੀ ਸਨ ਉਹਨਾਂ ਦੇ ਵੀ ਧਿਆਨ ਵਿੱਚ ਆਉਂਦਾ ਹੈ, ਫੌਜ ਦੇ ਵੱਡੇ ਜਿਹੜੇ ਅਫਸਰ ਸਨ ਉਹਨਾਂ ਦੇ ਵੀ ਧਿਆਨ ਵਿੱਚ, ਤੇ ਆਪਸੀ ਤਾਲਮੇਲ ਬਹੁਤ ਜ਼ਿਆਦਾ ਸੀ। ਪਰ ਇਸ ਘਟਨਾ ਦੇ ਵਿੱਚ ਤਾਲਮੇਲ ਦੀ ਬਹੁਤ ਜ਼ਿਆਦਾ ਵੱਡੀ ਘਾਟ ਦੇਖਣ ਨੂੰ ਮਿਲ ਰਹੀ ਹੈ। ਹਾਲੇ ਤੱਕ ਇਸ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਮੁਖੀ ਵੱਲੋਂ ਵੀ ਕੋਈ ਜਨਤਕ ਤੌਰ ਤੇ ਬਿਆਨ ਸਾਂਝਾ ਨਹੀਂ ਕੀਤਾ ਗਿਆ, ਨਾ ਹੀ ਕੋਈ ਪਰਿਵਾਰ ਨੂੰ ਜਨਤਕ ਤੌਰ ਤੇ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੇ ਨਾਲ ਖੜੇ ਨੇ ਜਾਂ ਉਹ ਬਣਦੇ ਜਿਹੜੇ ਦੋਸ਼ੀ ਬਣਦੇ ਨੇ ਉਸ ਵਿੱਚ ਪਾਏ ਜਾਂਦੇ ਨੇ ਸਾਰੀ ਘਟਨਾ ਦੇ ਵਿੱਚ, ਜਿਨ੍ਹਾਂ ਨੇ ਕੁੱਟਿਆ ਮਾਰਿਆ ਕਰਨਲ ਤੇ ਉਸਦੇ ਪੁੱਤਰ ਨੂੰ, ਕਿ ਉਹਨਾਂ ਦੇ ਖਿਲਾਫ ਉਹ ਸਖਤ ਕਾਰਵਾਈ ਕਰਨਗੇ। ਹਾਲਾਂਕਿ ਪਟਿਆਲਾ ਦੇ ਐਸਐਸਪੀ ਡਾਕਟਰ nanak singh ਨੇ ਭਰੋਸਾ ਜ਼ਰੂਰ ਦਿੱਤਾ ਹੈ ਔਰ ਉਹਨਾਂ ਨੇ ਤੇ ਵੀ ਕਿਹਾ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਜਾਂਚ ਰਿਪੋਰਟ ਹੈ ਜਿਹੜੀ ਅਸੀਂ ਤਿਆਰ ਕਰਕੇ ਕਾਰਵਾਈ ਅਗਲੇਰੀ ਜ਼ਰੂਰ ਕਰਾਂਗੇ ਔਰ ਸਸਪੈਂਡ ਕੀਤੇ ਗਏ ਬਾਰਾਂ ਪੁਲਿਸ ਜਿਹੜੇ ਅਫਸਰ ਤੇ ਮੁਲਾਜ਼ਮ ਨੇ, ਜਿਸ ਦੇ ਵਿੱਚ ਤਿੰਨ ਇੰਸਪੈਕਟਰ ਦੱਸੇ ਜਾ ਰਹੇ ਨੇ ਤੇ ਨੌਂ ਜਿਹੜੇ ਨੇ ਹੈੱਡ ਕਾਂਸਟੇਬਲ ਤੇ ਕਾਂਸਟੇਬਲ ਦੱਸੇ ਜਾ ਰਹੇ ਨੇ, ਕਰਮਚਾਰੀ ਦੱਸੇ ਜਾ ਰਹੇ ਨੇ। ਪਰ ਪਰਿਵਾਰ ਦਾ ਇਹ ਕਹਿਣਾ ਹੈ, ਜਿਹੜੇ ਜਸਵਿੰਦਰ ਕੌਰ ਬਾਠ ਨੇ, ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ, ਉਹਨਾਂ ਨੇ ਤਾਂ ਮੀਡੀਆ ਦੇ ਵਿੱਚ ਆ ਕੇ ਕਿਹਾ ਸੀ ਕਿ ਸਾਨੂੰ ਤੇ ਅੱਜ ਤੱਕ ਨਹੀਂ ਪਤਾ ਕਿ ਕਿਹੜੇ ਸਸਪੈਂਡ ਹੋਏ ਨੇ, ਕਿਹੜੇ ਨਹੀਂ ਹੋਏ, ਉਸ ਦੀ ਜਾਣਕਾਰੀ ਨਹੀਂ ਔਰ ਸਾਡੀ ਸ਼ਿਕਾਇਤ ਤੇ ਐਫ ਆਈ ਆਰ ਹੀ ਦਰਜ ਨਹੀਂ ਕੀਤੀ ਗਈ, ਅਸੀਂ ਕਿਵੇਂ ਯਕੀਨ ਕਰੀਏ ਕਿ ਸਹੀ ਦਿਸ਼ਾ ਵੱਲ ਜਾਂਚ ਹੋਵੇਗੀ। ਇਸੇ ਕਰਕੇ ਦਬਾਅ ਬਣਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਜਿੱਥੇ ਪੰਜਾਬ ਦੇ ਡੀਜੀਪੀ ਨਹੀਂ ਬੋਲੇ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਵੀ ਹਾਲੇ ਇਸ ਮਾਮਲੇ ਦੇ ਵਿੱਚ ਚੁੱਪ ਨੇ। ਇਹ ਹੋ ਸਕਦਾ ਹੈ ਕਿ ਅੰਦਰ ਖਾਤੇ ਜਾਂ ਅੰਦਰੂਨੀ ਅਧਿਕਾਰੀਆਂ ਨੂੰ ਕਹਿ ਦਿੱਤਾ ਜਾ ਗਿਆ ਹੋਵੇ ਕਿ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਕਾਰਵਾਈ ਕਰੋ, ਪਰ ਜਨਤਕ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਹਾਲੇ ਤੱਕ ਸਾਹਮਣੇ ਨਹੀਂ ਆਈ, ਜਿਸ ਦੇ ਕਰਕੇ ਖਲਾਅ ਹੋਰ ਜ਼ਿਆਦਾ ਵੱਧ ਗਿਆ। ਇਸੇ ਕਰਕੇ ਵੱਖੋ ਵੱਖਰੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ, ਜਿਸ ਵਿੱਚ ਰਾਸ਼ਟਰਪਤੀ ਨੂੰ ਸੰਬੋਧਨ ਹੋਇਆ ਜਾ ਰਿਹਾ ਹੈ ਕਿ ਸਾਡੀ ਰੱਖਿਆ ਕੌਣ ਕਰੇਗਾ, ਅਸੀਂ ਦੇਸ਼ ਦੀ ਰੱਖਿਆ ਕਰਦੇ ਹਾਂ ਤੇ ਸਾਡੇ ਨਾਲ ਪੁਲਿਸ ਆ ਜਿਹੜੀ ਇਸ ਤਰ੍ਹਾਂ ਦੀਆਂ ਵਧੀਕੀਆਂ ਕਰ ਰਹੀ ਹੈ। ਇਹ ਘਟਨਾਵਾਂ ਪੁਰਾਣੀਆਂ ਜਿਹੜੀਆਂ ਹੋਈਆਂ ਉਹਨਾਂ ਨੂੰ ਵੀ ਜੋੜ ਕੇ ਵੇਖਿਆ ਜਾ ਰਿਹਾ ਤੇ ਉਸ ਵਕਤ ਵੀ ਐਸਐਸਪੀ sumedh saini ਨੂੰ ਖਮਿਆਜੇ ਭੁਗਤਣੇ ਪਏ ਸੀ, ਜਦੋਂ ਇੱਕ Lieutenant Colonel ਦੇ ਨਾਲ ਜਿਹੜਾ ਹੈ ਪੇਚਾ ਪੈ ਜਾਂਦਾ ਹੈ ਜਾਂ ਉਹਨਾਂ ਨਾਲ ਜ਼ਿਆਦਤੀ ਹੁੰਦੀ ਹੈ, ਉਹਨਾਂ ਨੂੰ ਹਿਰਾਸਤ ਵਿੱਚ ਵੀ ਰੱਖਿਆ ਗਿਆ ਸੀ। ਤਾਂ ਉਸ ਵਕਤ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਸਾਹਮਣੇ ਆਈ ਸੀ, ਟਕਰਾਅ ਵਧਿਆ ਸੀ। ਤਾਂ ਹੁਣ ਸਿਰਫ ਤੇ ਸਿਰਫ ਕੁਝ ਕੁ ਮਾੜੇ ਪੁਲਿਸ ਵਰਦੀ ਦੇ ਵਿੱਚ ਜਿਹੜੇ ਅਫਸਰ ਨੇ ਉਹਨਾਂ ਦੇ ਕਰਕੇ ਸਾਰੀ ਪੁਲਿਸ ਪੰਜਾਬ ਮਹਿਕਮਾ ਜਿਹੜਾ ਆ ਉਹ ਬਦਨਾਮ ਨਾ ਹੋਵੇ, ਇਸ ਕਰਕੇ ਸਖਤ ਤੋਂ ਸਖਤ ਜਲਦੀ ਜੇਕਰ ਕਾਰਵਾਈ ਨਾ ਕੀਤੀ ਗਈ ਤਾਂ ਟਕਰਾਅ ਹੋਰ ਜ਼ਿਆਦਾ ਵੱਧ ਸਕਦਾ ਹੈ। ਹਾਲਾਂਕਿ ਪੁਲਿਸ ਦੇ ਵੱਡੇ ਅਫਸਰ ਇਸ ਮਾਮਲੇ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਇਨਸਾਫ ਦੇਵਾਂਗੇ ਔਰ ਇਸ ਮਾਮਲੇ ਵਿੱਚ ਕਾਰਵਾਈ ਵੀ ਕਰਾਂਗੇ, ਪਰ ਥੋੜੇ ਸਮੇਂ ਬਾਅਦ ਪਤਾ ਲੱਗੇਗਾ ਕਿ ਇਸ ਮਾਮਲੇ ਵਿੱਚ ਕਾਰਵਾਈ ਕੀ ਹੁੰਦੀ ਹੈ। ਪਰ ਪੁਰਾਣੀਆਂ ਘਟਨਾਵਾਂ ਨੂੰ ਇਸ ਕਰਕੇ ਜੋੜ ਕੇ ਵੇਖਿਆ ਜਾ ਰਿਹਾ ਹੈ ਕਿ ਉਸ ਵਕਤ ਫੌਜ ਦੀ ਇੰਨੀ ਜ਼ਿਆਦਾ ਸੁਣੀ ਗਈ, ਕਿਉਂਕਿ ਪੁਲਿਸ ਤੇ ਫੌਜ ਦਾ ਉਦੋਂ ਤਾਲਮੇਲ ਵੀ ਸੀ ਇੱਕ ਦੌਰ ਦੇ ਅੰਦਰ, ਜਦੋਂ ਪੰਜਾਬ ਦੇ ਵਿੱਚ ਕਾਨੂੰਨ ਤੇ ਵਿਵਸਥਾ ਨੂੰ, ਅਮਨ ਨੂੰ ਬਹਾਲ ਕਰਨ ਦੀ ਜਦੋਜਹਿਦ ਚੱਲ ਰਹੀ ਸੀ। ਤੇ ਹੁਣ ਫਿਰ ਉਸ ਤਰ੍ਹਾਂ ਦੇ ਹਾਲਾਤ ਪੈਦਾ ਨਾ ਹੋਣ, ਇਸ ਦੇ ਲਈ ਸਮੇਂ ਸਿਰ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਨੂੰਨ ਦੇ ਦਾਇਰੇ ਦੇ ਅੰਦਰ ਹੋਣੀ ਚਾਹੀਦੀ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।